ਦੋਸਤੋ, ਮੈਂ ਤੁਹਾਡਾ ਬਾਜ ਖਿੰਡਾ, ਤੁਸੀਂ ਦੇਖ ਰਹੇ ਹੋ News Time Patran. ਅੱਜ ਸਾਡੇ ਸਟੂਡੀਓ ਵਿੱਚ ਹਾਜ਼ਰ ਨੇ ਤਰਸੇਮ ਖਾਸ਼ਪੁਰੀ। ਆਜੋ ਅੱਜ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਤਰਸੇਮ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁ- ਤੁਹਾਡਾ ਜੋ ਕਿ ਤੁਸੀਂ ਸਾਡੇ ਸਟੂਡੀਓ ਵਿੱਚ ਆਏ ਹੋ।
ਸ਼ੁਕਰੀਆ ਜੀ।
ਸਾਨੂੰ ਦੱਸੋ ਵੀ ਇਹ ਤੁਸੀਂ ਜੋ ਆਪਣਾ ਗੀਤਕਾਰੀ ਦਾ ਸੰਘਰਸ਼ ਇਹ ਕਦੋਂ ਸ਼ੁਰੂ ਕੀਤਾ?
ਇਹ ਗੀਤਕਾਰੀ ਦਾ ਜਿਹੜਾ ਮੇਰਾ ਸ਼ੌਂਕ ਹੈ, ਮੈਂ ਸਕੂਲ ਟਾਈਮ ਤੋਂ ਹੀ ਸ਼ੁਰੂ ਕਰਤਾ ਸੀ, ਪਰ ਕਾਫੀ ਟਾਈਮ ਬਾਅਦ ਜਾ ਕੇ ਜਿਹੜਾ ਦੁਨੀਆ ਦੇ ਵਿੱਚ ਮੇਰਾ ਨਾਮ ਬਣਿਆ। ਸੋ ਇਹ ਸਰੋਤਿਆਂ ਦੇ ਉੱਪਰ ਨਿਰਭਰ ਹੈ।
ਅਤੇ ਤੁਸੀਂ ਕਿਹੜੇ ਕਿਹੜੇ ਜੋ ਆਪਣੇ ਗੀਤ ਨੇ, ਹੱਥ ਲਿਖਤ ਆ ਤੁਹਾਡੇ ਗੀਤ ਨੇ, ਤੁਸੀਂ ਕਿਹੜੇ ਕਿਹੜੇ ਸਿੰਗਰ ਨੂੰ ਦਿੱਤੇ ਆ?
ਸਿੰਗਰ ਤਾਂ ਕਾਫੀ ਨੇ ਅਤੇ ਹੁਣ ਕੁਛ ਕੁ ਨਾਮ ਮੇਰੇ ਯਾਦ ਵੀ ਨੇ, ਕਈ ਕਈ ਵਾਰੀ ਨਹੀਂ ਵੀ ਲਏ ਜਾਂਦੇ, ਜਿਵੇਂ ਨਿਰਮਲ ਮਾਲਾ, ਜਸ ਧਾਲੀਵਾਲ, ਬਲਵੀਰ ਬਿੱਲੂ, ਅੰਮ੍ਰਿਤ ਰਾਵੀ, ਨਿਰਮਲ ਮਾਲਾ, ਅੰਮ੍ਰਿਤ ਰਾਵੀ, ਐਸ ਸੁਖਵੀਰ, ਪ੍ਰੀਤ ਲਫਾਜ਼, ਬਾਜ ਸਿੰਘ ਬਾਜ, ਇਹਨਾਂ ਸਿੰਗਰਾਂ ਨੇ ਮੇਰੇ ਜਿਹੜੇ ਗੀਤ ਗਾਏ।
ਅੱਜ ਦੇ ਮੁਤਾਬਿਕ ਜਿੰਨੀ ਤੁਹਾਡੀ ਅੱਜ ਉਮਰ ਹੋ ਗਈ ਆ ਅਤੇ ਜਦੋਂ ਤੋਂ ਤੁਸੀਂ ਇਹ ਆਪਦਾ ਦੌਰ ਸ਼ੁਰੂ ਕੀਤਾ ਸੀ, ਪੈਸ਼ਨ ਸ਼ੁਰੂ ਕੀਤਾ ਸੀ ਗੀਤਕਾਰ ਦਾ, ਤੁਹਾਨੂੰ ਕਿੰਨੇ ਸਾਲ ਹੋ ਗਏ ਨੇ?
ਮੈਨੂੰ ਅੱਜ ਗੀਤਕਾਰੀ ਲਿਖਦੇ ਨੂੰ ਤਾਂ ਤਕਰੀਬਨ ਤੀਹ ਸਾਲ ਤੋਂ ਉੱਪਰ ਹੋ ਗਏ ਨੇ, ਪਰ ਜਿਹੜਾ ਮੇਰਾ ਗੀਤਕਾਰੀ ਦੇ ਵਿੱਚ ਨਾਮ ਬਣਿਆ ਉਹ ਦੋ ਹਜ਼ਾਰ ਵੀਹ ਦੇ ਵਿੱਚ ਬਣਿਆ, ਗੱਠਜੋੜ ਗੀਤ।
ਹਾਂਜੀ, ਜਿਹੜਾ ਤੁਹਾਡਾ ਇਹ ਹੱਥ ਲਿਖਿਆ ਗੱਠਜੋੜ ਗੀਤ ਹੈ, ਇਹ ਕਿਹੜੇ ਕਲਾਕਾਰ ਨੇ ਗਾਇਆ?
ਇਹ ਗੀਤ ਨਿਰਮਲ ਮਾਲਾ, ਜਸ ਧਾਲੀਵਾਲ ਨੇ ਗਾਇਆ।
ਕਿਰਪਾ ਕਰਕੇ ਦੋ ਲਾਈਨਾਂ ਤੁਸੀਂ ਸੁਣਾ ਸਕਦੇ ਹੋ?
ਜ਼ਰੂਰ ਜੀ। ਤੇਰਾ ਤਾਂ ਪੰਜਾਬ ਵਿੱਚ ਬਾਹਲਾ ਬੁਰਾ ਹਾਲ ਵੇ, ਬੱਚਾ ਬੱਚਾ ਮੂੰਹ ਤੇ ਤੈਨੂੰ ਕੱਢਦਾ ਹੈ ਗਾਲ ਵੇ, ਹੁੰਦਾ ਪਿੰਡਾਂ 'ਚ ਵਿਰੋਧ ਬੜਾ ਤੇਰਾ ਵੇ, ਗੱਠ ਜੋੜ ਸਾਡਾ ਬਾਦਲਾ, ਹਾਥੀ ਲੰਡਾ ਨਾ ਕਰਾ ਦੇ ਕਿਤੇ ਮੇਰਾ ਵੇ, ਗੱਠ ਜੋੜ ਤੇਰਾ ਬਾਦਲਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜਾ ਤੁਸੀਂ ਇਹ ਗੱਠਜੋੜ ਗੀਤ ਲਿਖਿਆ, ਇਹ ਸਿੱਧਾ ਟਾਰਗੇਟ ਕੀਤਾ ਤੁਸੀਂ ਬਾਦਲ ਸਰਕਾਰ ਨੂੰ?
ਨਹੀਂ, ਇਹ ਟਾਰਗੇਟ ਨਹੀਂ ਹੁੰਦਾ, ਇਹ ਲੋਕਾਂ ਦੀ ਜਿਹੜੀ ਆਮ ਪਿੰਡਾਂ ਦੇ ਵਿੱਚ ਗੱਲਬਾਤ ਚੱਲਦੀ ਹੁੰਦੀ ਹੈ। ਜਿਸ ਟਾਈਮ 'ਤੇ ਬਹੁਜਨ ਸਮਾਜ ਪਾਰਟੀ ਦਾ ਅਤੇ ਅਕਾਲੀ ਦਲ ਦਾ ਗੱਠਜੋੜ ਹੋਇਆ, ਉਸ ਟਾਈਮ 'ਤੇ ਕੁਛ ਖੁੰਡ ਚਰਚਾਵਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਅਕਸਰ ਮੇਰਾ ਸੁਭਾਅ ਹੈ ਕਿ ਮੈਂ ਬਜ਼ੁਰਗਾਂ ਦੇ ਵਿੱਚ ਬੈਠਦਾ, ਉਹਨਾਂ ਦੀਆਂ ਗੱਲਾਂ ਸੁਣਦਾ, ਤਾਂ ਉੱਥੋਂ ਇਹ ਗੀਤ ਜਿਹੜਾ ਪਿੰਡ ਕਲਵਾਣੂ ਨੇੜੇ ਘੱਗਾ, ਉੱਥੋਂ ਇਹਦੀ ਜਿਹੜੀ ਆਮਦ ਹੋਈ ਹੈ। ਉੱਥੇ ਇੱਕ ਬਜ਼ੁਰਗ ਸੀਗੇ ਰਾਮ ਸਿੰਘ, ਉੱਥੇ ਬੜੇ ਹੀ ਮਤਲਬ ਕਿ ਇੱਕ ਹਾਸੇ ਠੱਠੇ ਵਾਲੇ ਬੰਦੇ ਸੀ। ਉਹਨਾਂ ਨੇ ਕਿਹਾ ਸੀ, ਯਾਰ ਕੌਣ ਸਾ ਗੱਠਜੋੜ ਹੋ ਗਿਆ ਰਿਹਾ ਤੋ ਹਾਥੀ ਵੀ ਲੰਡਾ ਕਰਾਏਗੀ। ਉੱਥੇ ਜਿਹੜਾ ਗੱਠਜੋੜ ਗੀਤ ਦਾ ਆਮਦ ਹੋਈ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਨਾਲ ਜੋ ਤੁਸੀਂ ਇਹ ਗੀਤ ਲਿਖਿਆ। ਅਤੇ ਹੋਰ ਕਿਹੜੇ ਕਿਹੜੇ ਗੀਤ ਨੇ ਜਿਹੜੇ ਤੁਹਾਡੇ ਮਤਲਬ ਅੱਜ ਤੱਕ ਚਰਚਾ ਦੇ ਵਿੱਚ ਰਹੇ ਨੇ, ਕਿਰਪਾ ਕਰਕੇ ਦੱਸੋਗੇ?
ਉਸ ਤੋਂ ਬਾਅਦ ਇਹ ਗੀਤ ਨਾਲ ਚਲੋ ਮੇਰੀ ਜਿਹੜੀ ਇੱਕ ਗੀਤਕਾਰੀ ਦੇ ਵਿੱਚ ਪਹਿਲਕਦਮੀ ਹੋਈ ਹੈ, ਤਾਂ ਮੇਰਾ ਗੀਤ ਬਹੁਤ ਵਧੀਆ ਹਿੱਟ ਰਿਹਾ ਹੈ। ਅਤੇ ਉਸ ਤੋਂ ਬਾਅਦ ਫਿਰ ਇਸੇ ਹੀ ਗਾਇਕ ਨੇ, ਨਿਰਮਲ ਸਿੰਘ ਮਾਲਾ ਜਿਹੜੇ ਨੇ, ਨਿਰਮਲ ਮਾਲਾ, ਉਹਨਾਂ ਦਾ ਹੀ ਮੈਨੂੰ ਇੱਕ ਆਈਡੀਆ ਸੀ। ਉਹ ਕਹਿੰਦੇ ਵੀ ਇਸ ਤਰ੍ਹਾਂ ਦਾ ਕੁਛ ਲਿਖੋ ਖਾਸ਼ਪੁਰੀ ਜੀ, ਜੋ ਅੱਜ ਦੁਨੀਆ ਦੇ ਵਿੱਚ ਜਿਵੇਂ ਦੌਰ ਚੱਲ ਰਿਹਾ ਸੀਗਾ ਆਮ ਆਦਮੀ ਪਾਰਟੀ ਦਾ, ਉਸ ਟਾਈਮ 'ਤੇ ਇੱਕ ਹਨੇਰੀ ਵਾਂਗੂ ਛਾਈ ਹੋਈ ਸੀ ਆਪਣੇ ਅੱਜ ਦੇ ਸੀ ਐਮ ਭਗਵੰਤ ਮਾਨ ਜੀ, ਉਹਨਾਂ ਦੇ ਫੇਵਰ ਦੇ ਵਿੱਚ ਕਾਫੀ ਲੋਕ ਆ ਰਹੇ ਸੀ। ਤਾਂ ਉੱਥੋਂ ਹੀ ਜਿਹੜਾ ਮੇਰਾ ਇੱਕ ਨਵਾਂ ਗੀਤ ਹੋਰ ਮੈਂ ਲਿਖਿਆ ਮੁੱਖ ਮੰਤਰੀ, ਉਹ ਵੀ ਨਿਰਮਲ ਮਾਲਾ ਅਤੇ ਅੰਮ੍ਰਿਤ ਰਾਵੀ ਨੇ ਜਿਹੜਾ ਰਿਕਾਰਡ ਕੀਤਾ। ਮੁੱਖ ਮੰਤਰੀ ਗੀਤ ਕਾਫੀ ਮੇਰਾ ਚਰਚਾ ਦੇ ਵਿੱਚ ਹੈ।
ਅੱਛਾ ਜੀ, ਜੋ ਇਹ ਗੀਤ ਸੀ ਇਹ ਤੁਹਾਡਾ ਲਿਖਿਆ ਹੋਇਆ ਸੀ, ਬਹੁਤ ਚਰਚਾ ਦੇ ਵਿੱਚ ਰਿਹਾ। ਮੁੱਖ ਮੰਤਰੀ ਗੀਤ ਆਇਆ ਸੀ, ਕਿਰਪਾ ਕਰਕੇ ਸਾਡੇ ਦਰਸ਼ਕਾਂ ਨੂੰ ਇਹਦੀਆਂ ਦੋ ਲਾਈਨਾਂ ਸੁਣਾਓਗੇ?
ਹਾਂਜੀ। ਉਹ ਬੜਾ ਚਿਰ ਹੋ ਗਿਆ ਜਿਤਾਉਂਦੇ ਆਏ ਆਂ ਅਕਾਲੀ ਕਾਂਗਰਸ ਨੂੰ, ਇਸ ਵਾਰੀ ਸਾਰਾ ਹੀ ਪੰਜਾਬ ਆਖਦਾ ਵੋਟ ਪਾਉਣੀ ਆਪ ਨੂੰ। ਘਰ ਘਰ ਜਾ ਕੇ ਆਪਾਂ ਕਹਿ ਕੇ ਆਵਾਂਗੇ ਵੇ ਦੋਣੇ ਜਿਵੇਂ ਸ਼ਾਮ ਨੂੰ, ਐਤਕੀ ਬਣਾਉਣਾ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਐਤਕੀ ਬਣਾਉਣਾ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ। ਓ ਜਿਵੇਂ ਤੂੰ ਕਹੇਂਗੀ ਮੇਰੀ ਲਾਡੋ ਰਾਣੀਏ ਨੀ ਉੱਥੇ ਵੋਟ ਪਾਵਾਂਗੇ, ਇਸ ਵਾਰੀ ਸਾਰਾ ਹੀ ਪੰਜਾਬ ਆਖਦਾ ਨੀ ਝਾੜੂ ਨੂੰ ਜਿਤਾਵਾਂਗੇ, ਇਸ ਵਾਰੀ ਸਾਰਾ ਹੀ ਪੰਜਾਬ ਆਖਦਾ ਨੀ ਝਾੜੂ ਨੂੰ ਜਿਤਾਵਾਂਗੇ। ਜਿੱਧਰ ਝੁਕਾਅ ਹੋਵੇ ਸਾਰੇ ਲੋਕਾਂ ਦਾ ਨੀ ਝੋਕਾ ਦੇਣਾ ਚਾਹੀਦਾ, ਭਗਵੰਤ ਮਾਨ ਮੁੱਦੇ ਚੱਕੇ ਠੋਕ ਠੋਕ ਕੇ ਮੌਕਾ ਦੇਣਾ ਚਾਹੀਦਾ, ਚੱਕਦਾ ਹੈ ਬਾਈ ਮੁੱਦੇ ਠੋਕ ਠੋਕ ਕੇ ਮੌਕਾ ਦੇਣਾ ਚਾਹੀਦਾ।
ਬਹੁਤ ਵਧੀਆ ਲੱਗਾ ਖਾਸ਼ਪੁਰੀ ਜੀ ਤੁਹਾਡਾ ਇਹ ਗੀਤ ਸੁਣ ਕੇ। ਸੋ ਆਪਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਪੰਜਾਬ 'ਚ ਸਰਕਾਰ ਜੋ ਬਣੀ ਹੈ, ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਉਹਦੇ ਵਿੱਚ ਤੁਹਾਡਾ ਵੀ ਪੂਰਾ ਪੂਰਾ ਹੱਥ ਸੀਗਾ।
ਬਿਲਕੁਲ ਜੀ, ਇਹ ਤਾਂ ਪੰਜਾਬ ਦੇ ਲੋਕ ਜਾਣਦੇ ਨੇ, ਮਾਨ ਸਾਹਿਬ ਵੀ ਜਾਣਦੇ ਨੇ ਇਹਨਾਂ ਚੀਜ਼ਾਂ ਨੂੰ। ਇਲੈਕਸ਼ਨ ਦੇ ਦੌਰਾਨ ਜੇ ਕਹੀਏ ਤਾਂ ਮੈਂ ਆਮ ਆਦਮੀ ਪਾਰਟੀ ਲਈ ਹੀ ਜ਼ਿਆਦਾ ਗੀਤ ਜਿਹੜੇ ਲਿਖੇ ਨੇ ਅਤੇ ਜਿਹੜੇ ਵੱਖ ਵੱਖ ਕਲਾਕਾਰਾਂ ਨੇ ਗਾਏ ਨੇ, ਅਤੇ ਸਾਡੇ ਹਲਕਾ ਸ਼ੁਤਰਾਣਾ ਤੋਂ M L A Kulwant Singh Bazigar, ਉਹਨਾਂ ਦੇ ਲਈ ਵੀ ਗੀਤ ਲਿਖਿਆ ਸੀ, ਕੁਲਵੰਤ ਬਾਜੀਗਰ ਜਿੱਤੂਗਾ ਹਲਕੇ ਸ਼ੁਤਰਾਣੇ ਤੋਂ। ਚੇਤਨ ਸਿੰਘ ਜੋੜਾ ਮਾਜਰਾ ਜੀ, ਉਹਨਾਂ ਲਈ ਵੀ ਲਿਖਿਆ ਸੀ, ਅਮਨ ਅਰੋੜਾ ਜੀ ਲਈ ਲਿਖਿਆ, ਅਤੇ ਹੋਰ ਵੀ ਮਤਲਬ ਕਾਫੀ ਇੱਦਾਂ ਦੇ ਗੀਤ ਨੇ ਜਿਹੜੇ ਜ਼ਿਆਦਾਤਰ ਮੈਂ ਸੀ ਐਮ ਭਗਵੰਤ ਮਾਨ ਜੀ ਉਹਨਾਂ ਲਈ, ਫੁੱਲ ਚਰਚੇ, ਫੈਨ ਭਗਵੰਤ ਮਾਨ ਦੇ, ਇਹ ਮਤਲਬ ਮੈਂ ਕੋਈ ਦਰਜਨ ਤੋਂ ਵੱਧ ਗੀਤ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਚੋਣ ਪ੍ਰਚਾਰ ਲਈ ਉਸ ਟਾਈਮ 'ਤੇ ਲਿਖੇ ਨੇ।
ਤੁਹਾਡਾ ਬਾਜ ਖਿੰਡਾ, ਤੁਸੀਂ ਦੇਖ ਰਹੇ ਹੋ News Time Patran. ਹੋਰ ਨਵੀਆਂ-ਨਵੀਆਂ ਇੰਟਰਵਿਊਆਂ ਵੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਜੁੜੇ ਰਹੋ। ਮਿਲਦੇ ਹਾਂ ਆਉਣ ਵਾਲੇ ਸਮੇਂ ਵਿੱਚ ਨਵੀਆਂ-ਨਵੀਆਂ ਸ਼ਖਸੀਅਤਾਂ ਦੇ ਨਾਲ। Thank you.